ਹੋ ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਅੱਜ ਫੇਰ ਸਾਨੂੰ ਵੰਗਾਰਦੇ ਨੇ। ਓ ਬਾਜਾਂ ਵਾਲਿਆ ਭੇਜ ਤੂੰ ਬਾਜ ਮੁੜ ਕੇ, ਕਿ ਤਿੱਤਰ ਫੇਰ ਉਡਾਰੀਆਂ ਮਾਰਦੇ ਨੇ, ਕਿ ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਆਓ ਤੇਗਾਂ ਵਿੱਚੋਂ ਜਨਮੀ ਸਿੱਖੀ, ਜ਼ੁਲਮਾਂ ਤਾਈਂ ਡੰਗਦੀ, ਰੂਹ ਪਾਪੀ ਦੀ ਕੰਬ ਜਾਂਦੀ ਏ, ਹੋ ਜਦ ਕਰ ਧਾਵਾ ਲੰਘਦੀ। ਆ ਗੁਰੂ ਗੋਬਿੰਦ ਦੇ ਪੁੱਤਰਾਂ ਤਾਈਂ, ਆਓ ਬਖਸ਼ਿਸ਼ ਹੈ ਤੇਗਾਂ ਦੀ। ਆਓ ਵਿੱਚ ਪੰਜਾਬ ਦੇ ਜਨਮਿਆਂ ਨੂੰ ਐ ਨਿੱਤ ਤਿਆਰੀ ਜੰਗ ਦੀ। ਅੱਜ ਸਿੱਖ ਕੌਮ ਨਾਲ ਹੈ ਸਿੰਘੋ ਹੁੰਦੀ ਧੱਕੇਸ਼ਾਹੀ। ਹੁਣ ਚੱਕ ਲੋ ਨਾਗਣੀਆਂ, ਦੁਸ਼ਮਣ ਕਰਦੇ ਬੇਪਰਵਾਹੀ। ਹੁਣ ਚੱਕ ਲੋ ਨਾਗਣੀਆਂ, ਦੁਸ਼ਮਣ ਕਰਦੇ ਬੇਪਰਵਾਹੀ। ਇਸ ਜ਼ੁਲਮੀ ਰਾਕਸ਼ ਨੂੰ ਆ ਕੇ ਮੂਧੇ ਮੂੰਹ ਤੁਸੀਂ ਘੇਰੋ। ਲਓ ਖਬਰ ਗੁਰੂ ਘਰ ਦੀ ਆ ਕੇ ਸਿੱਖ ਪੰਥ ਦਿਓ ਸ਼ੇਰੋ।